ਤੋ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜਾ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਵੀਰ ਉਮੀਦ ਕਰਦਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਦੇਖ ਕੇ, ਚੰਗੇ ਕਬੂਤਰਾਂ ਦਾ ਸ਼ੌਂਕ ਕਰਕੇ ਤੇ ਆਪਣੀ ਅੱਜ ਵਾਲੀ ਆਫਰ ਨੂੰ ਜਾਣ ਕੇ ਆਨੰਦ ਮਾਣਦੇ ਹੋਣਗੇ। ਹਾਂਜੀ ਬਾਈ ਜੀ, ਪਹਿਲਾਂ ਤਾਂ ਜੀ ਸਾਰੇ ਮੇਰੇ ਭਰਾਵਾਂ ਨੂੰ ਹੈਪੀ ਗੁਰਪੁਰਬ ਜੀ, ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਮੇਰੇ ਭਰਾਵਾਂ ਨੂੰ। ਵੀਰੇ, ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਤੁਹਾਡੇ ਨਾਲ ਵਾਅਦਾ ਕਰਿਆ ਆ ਕਿ ਆਪਾਂ ਹਰ ਦਿਨ ਤਿਉਹਾਰ ਵਾਲੇ ਦਿਨ ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਮੇਰਾ ਵੀਰ ਕੋਈ ਨਾ ਕੋਈ ਆਫਰ ਤੁਹਾਨੂੰ, ਚਾਹੇ ਛੋਟੀ ਤੋਂ ਛੋਟੀ ਹੋਵੇ, ਵੱਡੀ ਤੋਂ ਵੱਡੀ ਹੋਵੇ, ਮੇਰਾ ਭਰਾ ਤੁਹਾਨੂੰ ਆਫਰ ਆਪਾਂ ਲਾਜ਼ਮੀ ਲਾ ਕੇ ਦਿਆਂਗੇ। ਜਿਹਦੇ ਵਿੱਚ ਦਰਸ਼ਕੋ ਆਫਰ ਆਪਣੀ ਇਹ ਰਹੇਗੀ ਕਿ ਆਲ ਪੰਜਾਬ ਦੇ ਵਿੱਚ ਮੇਰਾ ਭਰਾ ਡਿਲੀਵਰੀ ਆਪਣੀ ਬਿਲਕੁਲ ਫ੍ਰੀ ਹੈ ਜੀ, ਠੀਕ ਹੈ। ਬਾਕੀ ਬਹੁਤ ਆਪਣੇ ਸੱਜਣਾਂ ਦੀ ਰਿਕੁਆਇਰਮੈਂਟ ਸੀਗੀ ਜੀ ਕਿ ਕਾਸ਼ ਵੀਰੇ ਕੋਈ 1000 ਵਾਲੇ ਕਬੂਤਰਾਂ ਵਿੱਚੋਂ ਡੱਕਿਆਂ ਵਾਲੇ ਕਬੂਤਰ ਹੋਣ ਤਾਂ ਸਾਨੂੰ ਮੇਰਾ ਭਰਾ ਤੁਸੀਂ ਲਾਜ਼ਮੀ ਵੀਡੀਓ ਸੈਂਡ ਕਰ ਦਿਆ ਜੇ ਜਾਂ ਸਾਨੂੰ ਪਰਸਨਲ ਵੀਡੀਓ ਲਾ ਦਿਓ। ਆ ਵੀਰੇ ਆਪਾਂ ਵੀਡੀਓ ਅੱਜ YouTube channel ਦੇ ਉੱਤੇ ਮੇਰਾ ਭਰਾ ਲਾਤੀ ਹੈ। ਕਿਸੇ ਸੱਜਣ ਨੂੰ ਜੋੜੇ ਦੀ ਸਮਝ ਆਉਂਦੀ ਹੋਵੇ ਮੇਰਾ ਭਰਾ, ਹੇਠਾਂ ਦੇ ਤਿੰਨ ਨੰਬਰ 941226065 ਵਾਲੇ ਤੇ ਜਦੋਂ ਮਰਜ਼ੀ ਆਪਣੇ ਛੋਟੇ ਭਰਾ ਨੂੰ ਤੁਸੀਂ ਯਾਦ ਕਰ ਲਿਓ। ਜਾਨਵਰ ਆਪਣੇ ਦਾ ਕੱਦ ਕਾਠ ਦਰਸ਼ਕੋ ਚੈੱਕ ਕਰ ਲਓ ਜੀ, ਮੋਢੇ ਦੇਖੋ ਕਿਵੇਂ ਬਾਹਰ ਨੂੰ ਕਰਕੇ ਖੜਦਾ ਆ, ਠੀਕ ਆ। ਇਹ ਨਹੀਂ ਕਿ ਹਾਂ ਮੈਨੂੰ ਕਿਹਾ ਪੁੱਤ ਆਪਦੇ ਮੋਢੇ ਬਾਹਰ ਕਰ ਲਾ, ਤੇਰੀ ਵੀਡੀਓ ਸੋਹਣੀ ਬਣ ਜਾਏਗੀ, ਤੂੰ ਮਹਿੰਗਾ ਵਿਕ ਜਾਏਗਾ। ਦਰਸ਼ਕੋ, ਜਿਹੜੇ ਕਬੂਤਰ ਚੰਗੇ ਹੁੰਦੇ ਨਾ, ਉਹਨਾਂ ਦੀ ਸ਼ਕਲ ਅਕਲ ਪਲੱਸ ਮੇਰਾ ਭਰਾ ਜਾਨਵਰ ਦੀ ਖਲੋਣੀ ਦੱਸ ਦਿੰਦੇ ਕਿ ਹਾਂ ਵੀ ਜਿਹਦੇ ਮੋਢਿਆਂ ਵਿੱਚ ਜਾਨ ਆ, ਕਿਉਂਕਿ ਤੁਹਾਨੂੰ ਪਤਾ ਉਹੀ ਕਬੂਤਰ ਨੇ ਮੈਦਾਨ ਦੇ ਵਿੱਚ ਘੁਲਣਾ ਆ, ਠੀਕ ਆ। ਜਿੱਤ ਹਾਰ ਮੁਕੱਦਰਾਂ ਦੀ, ਇੰਨੀ ਗਾਰੰਟੀ ਆ ਮੇਰਾ ਭਰਾ, ਰਿਜ਼ਲਟ ਤੁਹਾਨੂੰ ਬਹੁਤ ਚੰਗਾ ਮਿਲੇਗਾ। ਤੇ ਮੇਰਾ ਵੀਰ ਆਫਰ ਦਾ ਵੱਧ ਤੋਂ ਵੱਧ ਦਰਸ਼ਕੋ ਫਾਇਦਾ ਚੁੱਕ ਕੇ ਜੋੜਾ ਆਪਣੇ ਘਰ ਮੰਗਵਾ ਲਿਓ ਤੇ ਦੱਸਿਓ ਮੇਰਾ ਭਰਾ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਤੁਹਾਨੂੰ ਆਪਣਾ ਅੱਜ ਵਾਲਾ ਆਫਰ ਪਲੱਸ ਆਪਣੇ ਅੱਜ ਵਾਲੇ ਮੇਰਾ ਭਰਾ ਟੌਪ ਜੋੜੇ ਦੀ ਕੁਆਲਿਟੀ। ਤੇ ਅੱਜ ਵੀ ਬਾਬੇ ਹੁਣ ਆਪਾਂ ਤੁਹਾਨੂੰ ਆਪਣੀ ਅੱਜ ਵਾਲੀ ਟੌਪ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਆਪਾਂ ਤੁਹਾਨੂੰ ਤਸੱਲੀ ਬਖਸ਼ ਮੇਰਾ ਵੀਰ ਸ਼ੌਂਕ ਕਰਾਉਣੇ ਆ। ਤੇ ਵੀਡੀਓ ਵਿੱਚ ਬਾਬਿਓ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਤਾਂ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਕੁਆਲਿਟੀ ਵਾਲਾ ਜੋੜਾ ਪਲੱਸ ਮੇਰਾ ਵੀਰ ਜੋੜੇ ਆਪਣੀ ਦੀ ਆਫਰ ਤੁਹਾਨੂੰ ਕਿੱਦਾਂ ਦੀ ਲੱਗੀ। ਠੀਕ ਆ ਜੀ, ਦੇਖੋ ਦਰਸ਼ਕੋ, ਆਹ ਹੁੰਦਾ ਜੀ ਜੋੜਿਆਂ ਦਾ ਬਾਡੀ ਸਟਰਕਚਰ, ਠੀਕ ਆ ਜੀ, ਨਰ ਦਾ ਵਜੂਦ ਪਲੱਸ ਦਰਸ਼ਕੋ ਆਪਣੀ ਮਾਦੀ ਦਾ ਵਜੂਦ। ਜਿਵੇਂ ਆਪਣੇ ਵੱਡੇ ਲੋਕ ਕਹਿੰਦੇ ਹੁੰਦੇ ਨਾ ਤਾਊ ਬੰਦ ਜੋੜੀਆਂ ਜੀ, ਉਹ ਚੀਜ਼ਾਂ ਨੇ ਮੇਰਾ ਭਰਾ, ਚੈੱਕ ਕਰ ਲਓ, ਠੀਕ ਹੈ। ਬਾਕੀ ਬੱਚੇ ਕਢਾ ਕੇ ਉਡਾਓਗੇ, ਤੁਹਾਨੂੰ ਪਤਾ ਲੱਗ ਹੀ ਜਾਏਗਾ ਕਿ ਹਾਂ ਵੀ ਰਿਜ਼ਲਟ ਇਹਨਾਂ ਦਾ ਕੀ ਆਉਣਾ ਆ ਤੇ ਕੀ ਨਹੀਂ ਮੇਰਾ ਵੀਰ, ਠੀਕ ਹੈ। ਅੱਜ ਦੀ ਡੇਟ ਦੇ ਵਿੱਚ ਬਾਬਿਓ ਹਰ ਬੰਦਾ ਸਿਆਣਾ, ਠੀਕ ਹੈ ਜੀ। ਜੇ ਬੰਦੇ ਨੇ ਦੋ ਪੈਸੇ ਖਰਚਣੇ ਨੇ, ਕਿਸੇ ਗੱਲੋਂ ਅਗਲੇ ਨੇ ਖਰਚਣੇ ਨੇ, ਠੀਕ ਹੈ, ਜੇ ਅਗਲੇ ਨੂੰ ਸਮਝ ਹੋਏਗੀ। ਨਹੀਂ ਤਾਂ ਅੱਜ ਦੀ ਡੇਟ ਦੇ ਵਿੱਚ ਇੰਨਾ ਫਾਲਤੂ ਪੈਸਾ ਕਿਸੇ ਸੱਜਣ ਦੇ ਕੋਲ ਨਹੀਂਗਾ ਕਿ ਅਗਲਾ ਅੱਖਾਂ ਬੰਦ ਕਰਕੇ ਕਹਿ ਦੇ ਹਾਂ ਵੀਰੇ ਆਹ ਵਾਲੇ ਜਾਨਵਰ ਸਾਨੂੰ ਭੇਜ ਦੇ, ਠੀਕ ਹੈ ਜੀ। ਅਗਲੇ ਨੂੰ ਸਾਡੇ ਜਾਨਵਰਾਂ ਦੇ ਵਿੱਚ ਕੋਈ ਕੁਆਲਿਟੀ ਦਿਖਦੀ ਹੈ, ਨਜ਼ਰ ਆਉਂਦੀ ਹੈ ਮੇਰਾ ਭਰਾ, ਤਾਂ ਹੀ ਆਪਣੇ ਜਾਨਵਰ ਨਾਲ ਦੇ ਨਾਲ ਸੇਲ ਹੁੰਦੇ ਨੇ। ਤੇ ਬਾਕੀ ਜਿਹੜੇ ਭਰਾ ਨਾ ਪੁਰਾਣੀ ਵੀਡੀਓ ਵੇਖ ਕੇ ਮੇਰਾ ਵੀਰ ਫੋਨ ਲਾਉਂਦੇ ਨੇ, ਵੀਰੇ ਤੁਸੀਂ ਥੱਲੋਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੇਰਾ ਭਰਾ ਉਸ ਵੀਡੀਓ ਦੀ ਮੇਰਾ ਵੀਰ ਤੁਸੀਂ ਡੇਟ ਚੈੱਕ ਕਰ ਲਿਆ ਕਰੋ, ਠੀਕ ਹੈ ਜੀ, ਕਿ ਵੀਡੀਓ ਉਹ ਕਿਹੜੇ ਮਹੀਨੇ ਕਿਹੜੇ ਸਾਲ ਪਈ ਹੋਈ ਹੈ, ਠੀਕ ਹੈ। ਜੇ ਮੰਨ ਕੇ ਚੱਲੋ ਬਾਹਲੀ ਪੁਰਾਣੀ ਵੀਡੀਓ ਆ, ਅੱਜ ਦੀ ਡੇਟ ਦੇ ਨਾਲੋਂ ਮੰਨ ਕੇ ਚੱਲੋ ਹਫ਼ਤਾ ਪੁਰਾਣੀ ਵੀਡੀਓ ਵੀਰੇ, ਉਹ ਜਾਨਵਰ ਸਾਡੇ ਸੇਲ ਹੋ ਚੁੱਕੇ ਹੁੰਦੇ ਨੇ, ਠੀਕ ਹੈ ਜੀ। ਉਹ ਹਾਂਜੀ ਵੀ ਬਾਬਿਓ, ਆ ਚੈੱਕ ਕਰੋ ਜੀ ਆਪਣੇ ਸਾਹਣ ਦੀ ਕੁਆਲਿਟੀ। ਪਹਿਲਾਂ ਬਾਬਿਓ ਕਬੂਤਰ ਆਪਣੇ ਦਾ ਕੱਦ ਕਾਠ ਯਾਰ ਚੈੱਕ ਕਰੋ ਬਾਬਿਓ, ਜਾਨਵਰ ਐਸਾ ਮੈਂ ਕਹਿੰਦਾ ਵੀਰ, ਇਸ ਕਬੂਤਰ ਨੂੰ ਵੇਖ ਕੇ ਮੇਰਾ ਭਰਾ ਬੰਦੇ ਦੀ ਰੂਹ ਰਾਜੀ ਹੁੰਦੀ ਕਿ ਹਾਂ ਯਾਰ ਵਾਕਈ ਜਾਨਵਰ ਹੈਗਾ ਆ, ਠੀਕ ਹੈ ਜੀ। ਬਾਕੀ ਮੰਨ ਕੇ ਚੱਲੋ ਇਸੇ ਘਰੋਂ ਨਾ ਆਪਾਂ ਇੱਕ ਵੱਡੀ ਕਬੂਤਰੀ ਦਿੱਤੀ ਸੀ, ਆਪਣਾ ਭਰਾ ਆ ਜੀ ਨਾਨਕਸਰ ਤੋਂ, ਠੀਕ ਹੈ ਜੀ। ਤੇ ਚਿੱਟੀਆਂ ਅੱਖਾਂ ਦੀ ਮੇਰਾ ਵੀਰ ਬਾਈ ਨੂੰ ਆਪਾਂ ਇੱਕ ਕਬੂਤਰੀ ਦਿੱਤੀ ਸੀ। ਉਹ ਭਰਾ ਨੇ ਕਬੂਤਰੀ ਆਪਾਂ ਤਾਂ ਫਿਲਹਾਲ ਦੀ ਘੜੀ ਦਰਸ਼ਕੋ ਬੱਚੇ ਕਢਾਉਣ ਨੂੰ ਦਿੱਤੀ ਸੀ ਕਬੂਤਰੀ, ਯਾਨੀ ਕਿ ਆਪਾਂ ਜੋੜਾ ਸੇਲ ਕਰਿਆ ਸੀਗਾ ਬਰੀਡਿੰਗ ਦੇ ਤੌਰ ਤੇ, ਠੀਕ ਹੈ, ਉਡਾਉਣ ਦੇ ਲਈ ਨਹੀਂ ਸੀ। ਪਰ ਕਬੂਤਰੀ ਉਹ ਜਿੱਥੋਂ ਆਈ ਸੀ ਮੇਰਾ ਭਰਾ ਪਹਿਲਾਂ ਉੱਡੀ ਹੋਈ ਕਬੂਤਰੀ ਸੀਗੀ, ਠੀਕ ਹੈ। ਭਰਾ ਨੇ ਆ ਕੇ ਸਰ ਕਰਕੇ ਗਜਾਲੀ ਵੀਰੇ, ਸੋਹਣੀ ਸਾਂਭ ਕਰੀ, ਠੀਕ ਹੈ। ਚੰਗੇ ਬੰਦੇ ਨੇ ਸਾਂਭ ਕੇ ਮੇਰਾ ਭਰਾ ਕਬੂਤਰੀ ਉਹ ਬਾਜੀ ਛੱਡੀ ਸੀਗੀ ਤੇ ਮੇਰਾ ਵੀਰ ਕਬੂਤਰੀ ਕੱਲੀ ਰਹੀ ਸੀ। ਬਾਈ ਆਪਣਾ ਫੌਜੀ ਆ ਜੀ ਉਹ, ਠੀਕ ਹੈ। ਰਿਹਾਇਸ਼ ਉਹਨਾਂ ਦੀ ਨਾਨਕਸਰ ਵਾਲੇ ਪਾਸੇ ਕੋਈ ਪਿੰਡ ਆ ਜੀ, ਸ਼ਾਇਦ ਕਾਉਕੇ ਆ, ਕਿਹੜਾ ਪਿੰਡ ਆਪਾਂ ਨੂੰ ਚੰਗੀ ਤਰ੍ਹਾਂ ਇੰਨਾ ਕਲੀਅਰ ਨਹੀਂ ਗਾ, ਬਾਈ ਨੇ ਆਪਾਂ ਨੂੰ ਖੁਦ ਦੱਸਿਆ, ਠੀਕ ਹੈ ਜੀ। ਬਾਕੀ ਭਰਾ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਨਾ ਦਰਸ਼ਕੋ ਆਮ ਬੰਦੇ ਹੁੰਦੇ ਆ, ਕਬੂਤਰ ਨਾ ਉੱਡਣ ਤਾਂ ਸਾਡੇ YouTube ਵਾਲਿਆਂ ਦੇ ਆ, ਜੇ ਮੰਨ ਕੇ ਚੱਲੋ ਉਹਨਾਂ ਦੇ ਕਬੂਤਰ ਉੱਡ ਪੈਂਦੇ ਆ ਨਾ, ਫਿਰ ਉਹੀ ਕਬੂਤਰ ਉਹਨਾਂ ਦੇ ਦਾਦੇ ਪੜਦਾਦਿਆਂ ਦੇ ਹੋ ਜਾਂਦੇ ਆ ਜੀ, ਫਿਰ ਅਗਲਾ ਸਾਡਾ ਉਸ ਚੀਜ਼ ਦੇ ਵਿੱਚ ਨਾਂ ਨਹੀਂ ਲੈਂਦਾ। ਪਰ ਵਿੱਚੋਂ ਕਈ ਬੰਦੇ ਇਹੋ ਜਿਹੇ ਆ ਮੇਰਾ ਭਰਾ, ਅਗਲੇ ਵੀਰੇ ਸਾਨੂੰ ਮੰਨ ਕੇ ਚੱਲੋ ਜੋ ਯਾਨੀ ਕਿ ਜਿਹੜਾ ਬਣਦਾ ਚੱਲਦਾ ਕ੍ਰੈਡਿਟ ਆ ਉਹ ਸਾਨੂੰ ਦਿੰਦੇ ਆ ਜੀ। ਅਗਲਾ ਕਹਿੰਦਾ ਨਹੀਂ ਵੀਰੇ ਤੁਹਾਡੇ ਘਰੋਂ ਜਾਨਵਰ ਆਇਆ ਸੀ, ਬਹੁਤ ਸੋਹਣਾ ਰਿਜ਼ਲਟ ਮਿਲਿਆ, ਠੀਕ ਹੈ ਵੀਰੇ। ਉੱਥੇ ਸਾਨੂੰ ਵੀ ਖੁਸ਼ੀ ਹੁੰਦੀ ਕਿ ਨਹੀਂ ਯਾਰ ਅੱਜ ਦੀ ਡੇਟ ਦੇ ਵਿੱਚ ਮੇਰਾ ਭਰਾ ਮਾੜੇ ਤੋਂ ਮਾੜਾ ਤੇ ਵੀਰੇ ਚੰਗੇ ਤੋਂ ਚੰਗਾ ਬੰਦਾ ਵੀ ਹੈਗਾ ਆ, ਠੀਕ ਹੈ। ਬਾਕੀ ਬਾਬਿਓ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਸਾਫ਼ ਦੁੱਧ ਚਿੱਟੀਆਂ ਅੱਖਾਂ ਦਾ ਆਪਣਾ ਇਹ ਜਾਨਵਰ ਆ ਜੀ। ਪੈਰਾਂ ਦੇ ਵਿੱਚ ਮੇਰਾ ਭਰਾ ਕਬੂਤਰ ਦੇ ਡੱਕੇ ਆ, ਠੀਕ ਹੈ। ਬਾਕੀ ਆਹ ਵੀਰੇ ਕਬੂਤਰ ਆਪਣੇ ਦਾ ਪੱਲਾ ਜੀ ਕੈਂਚੀ ਲੱਗਿਆ ਹੋਇਆ ਵੀਰੇ, ਕੈਮਰਾ ਹਲਕਾ ਪਿੱਛੇ ਕਰ ਲਾ। ਲਓ ਜੀ ਮੁਕੰਮਲ ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ, ਕੁਆਲਿਟੀ ਦੇਖੋ ਯਾਰ, ਜੋੜਾ ਨਾ ਬਹੁਤ ਜ਼ਿਆਦਾ ਯਾਨੀ ਕਿ ਨਜਾਇਜ਼ ਹੀ ਗਰਮ ਆ, ਠੀਕ ਹੈ। ਭਰਾ ਨੇ ਆਪਾਂ ਨੂੰ ਕਹਿ ਕੇ ਦਿੱਤੇ ਵੀਰੇ ਬੱਚੇ ਜੋੜੇ ਦੇ ਤੁਹਾਡੇ ਤੋਂ ਸੰਭਾਲੇ ਨਹੀਂ ਜਾਣੇ, ਠੀਕ ਹੈ ਜੀ। ਛੋਟੇ ਛੋਟੇ ਬੱਚਿਆਂ ਨੂੰ ਮੇਰਾ ਭਰਾ ਤੁਸੀਂ ਢਾਂਗੀ ਉੱਤੇ ਬਹਾਉਣ ਲੱਗ ਜਿਓ। ਬਾਕੀ ਅਗਲੇ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਇਹ ਤਿੰਨ ਕੰਨੀਆਂ ਬਰਾਬਰ ਰੱਖਦਾ, ਪਰ ਜਾਲੀ 'ਚ ਵੱਜ ਵੱਜ ਨਾ ਇਹ ਕਬੂਤਰ ਦੀਆਂ ਕੰਨੀਆਂ ਖਰਾਬ ਹੋਈਆਂ ਵੀਆਂ। ਰਹੀ ਗੱਲ ਪੂਛ ਦੀ, ਆ ਤੁਸੀਂ ਆਪ ਹੀ ਚੈੱਕ ਕਰ ਲਓ ਵੀਰੇ, ਕੈਮਰਾ ਸਿੱਧਾ ਕਰ ਲਾ, ਆ ਲਓ ਜੀ, ਠੀਕ ਹੈ। ਬਿਲਕੁਲ ਬੰਦ ਪੂਛ, ਅੰਗੂਠੇ ਮੇਰੇ ਕਿੱਥੇ ਆ, ਬਕਾਇਦਾ ਆਪਾਂ ਪੂਛ ਹਿਲਾਈ ਜਾਂਦੇ, ਕਬੂਤਰ ਨੇ ਪੂਛ ਨਹੀਂ ਖੋਲ੍ਹਣੀ, ਆ ਚੈੱਕ ਕਰ ਲਓ, ਠੀਕ ਹੈ। ਤੇ ਆਹ ਦਰਸ਼ਕੋ ਜਾਨਵਰ ਆਪਣੇ ਦੇ ਪੈਰ ਆ ਜੀ, ਪੈਰਾਂ ਦੇ ਵਿੱਚ ਡੱਕੇ, ਜਿਹੋ ਜਿਹੀ ਨੋਕ ਉਹੋ ਜਿਹੀਆਂ ਨੌਂਦਰਾਂ ਦਾ ਆਪਣਾ ਇਹ ਜਾਨਵਰ ਆ। ਬਾਕੀ ਤੁਸੀਂ ਇਸ ਬੰਨੇ ਮੇਰਾ ਵੀਰ ਚੈੱਕ ਕਰੋ, ਠੀਕ ਹੈ ਜੀ। ਬਹੁਤ ਜ਼ਿਆਦਾ ਚੀੜਾ ਤੇ ਕੌੜਾ ਜਿਹਾ ਕਬੂਤਰ ਯਾਰ, ਹੱਥ ਵਿੱਚ ਆ ਕੇ ਕਬੂਤਰ ਬਿਲਕੁਲ ਨਹੀਂ ਰਾਜੀ ਗਾ ਇਹ। ਤੇ ਆਹ ਸੀ ਵੀਰੇ ਆਪਣਾ ਮੁਕੰਮਲ ਕਬੂਤਰ, ਠੀਕ ਹੈ ਜੀ। ਆਫਰ ਮੈਂ ਤੁਹਾਨੂੰ ਇੱਕ ਵਾਰੀ ਦੁਬਾਰਾ ਦੱਸ ਦੇਣਾ, ਆਲ ਪੰਜਾਬ ਦੇ ਵਿੱਚ ਮੇਰਾ ਵੀਰ ਡਿਲੀਵਰੀ ਇਹਨਾਂ ਦੀ ਬਿਲਕੁਲ ਫ੍ਰੀ ਹੈ ਜੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਸ ਕਬੂਤਰ ਦੇ ਨਾਲ ਲੱਗੀ ਹੋਈ ਮਾਦੀ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਭਰਾ ਤੁਸੀਂ ਬਣੇ ਰਹੋ।
ਤਾਂ ਹਾਂਜੀ ਵੀ ਬਾਬਿਓ, ਆਹ ਚੈੱਕ ਕਰੋ ਜੀ ਮਾਦੀ ਆਪਣੀ ਦੀ ਕੁਆਲਿਟੀ। ਪਹਿਲਾਂ ਦਰਸ਼ਕੋ ਬਾਡੀ ਸਟਰਕਚਰ ਚੈੱਕ ਕਰੋ ਜੀ ਆਪਣੀ ਮਾਦੀ ਦਾ, ਦੇਖੋ ਮੇਰਾ ਵੀਰ। ਠੀਕ ਹੈ ਜੀ, ਇੱਕ ਪੱਲਾ ਇਹਦਾ ਕੈਂਚੀ ਲੱਗਿਆ ਹੋਇਆ। ਠੀਕ ਹੈ ਜੀ, ਮੱਥੇ ਕੋਲੋਂ ਨੋਕ ਦੀ ਹਲਕੀ ਜਿਹੀ ਕਾਲੀ ਸਾਫ਼ ਦੁੱਧ ਚਿੱਟੀਆਂ ਅੱਖਾਂ ਦੀ ਆਪਣੀ ਇਹ ਮਾਦੀ ਹੈ। ਤੇ ਬਾਕੀ ਤੁਹਾਨੂੰ ਮੈਂ ਪੱਲਾ ਵਿਖਾ ਦਿੰਦਾ ਜੀ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ। ਦੇਖੋ ਜੀ ਕਿੱਡੇ ਵੱਡੇ ਨਿੱਘਰ ਚੌੜੇ ਚੌੜੇ ਪੱਲਿਆਂ ਦੀ ਆਪਣੀ ਇਹ ਮਾਦੀ ਹੈ ਜੀ। ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਚੌੜੇ ਪੱਲੇ ਦੇਖੋ ਮੇਰਾ ਭਰਾ, ਜ਼ੋਰ ਦੇਖੋ ਜੀ ਮਾਦੀ ਅੰਦਰ ਦੇਖੋ। ਠੀਕ ਹੈ ਜੀ, ਜਦ ਕਿ ਇੱਕ ਪੱਲਾ ਕੱਟ ਬਿਲਕੁਲ ਬੰਦ ਪੂਛ। ਅਗਲੇ ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ। ਕੈਮਰਾ ਹਲਕਾ ਪਿੱਛੇ ਕਰ ਲਾ ਵੀਰੇ। ਠੀਕ ਹੈ ਜੀ, ਬਿਲਕੁਲ ਬੰਦ ਪੂਛ। ਬਾਕੀ ਤੁਸੀਂ ਇਸ ਬੰਨਿਓ ਚੈੱਕ ਕਰ ਸਕਦੇ ਹੋ, ਵੇਖਣ ਨੂੰ ਮੇਰਾ ਭਰਾ ਬਿਲਕੁਲ ਭੋਲੀ ਜਿਹੀ ਲੱਗਦੀ ਹੈ, ਪਰ ਹੈ ਬਹੁਤ ਜ਼ਿਆਦਾ ਨਜਾਇਜ਼ ਹੀ ਗਰਮ ਕਬੂਤਰੀ ਆਪਣੀ। ਤੇ ਰਹੀ ਗੱਲ ਪੂਛ ਦੀ ਮੇਰਾ ਵੀਰ, ਠੀਕ ਹੈ, ਅੰਗੂਠੇ ਲਾ ਕੇ ਨਾ ਕਦੇ ਪੂਛ ਵਿਖਾਈ ਹੈ, ਨਾ ਕਦੇ ਵਿਖਾਉਣੀ ਹੈ। ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦੀ ਹੈ। ਠੀਕ ਹੈ ਜੀ, ਸਿਰੇ ਤਾਈਂ ਬਿਲਕੁਲ ਕੰਨੀਆਂ। ਬਾਕੀ ਆਹ ਪੈਰ ਚੈੱਕ ਕਰ ਲਓ, ਬਿਲਕੁਲ ਬੰਦ ਜੋੜ, ਆਂਡੇ ਬੱਚਿਆਂ ਦੀ ਮੇਰਾ ਭਰਾ ਪੂਰੀ ਗਾਰੰਟੀ ਰਹੇਗੀ। ਪੈਰ ਦੇ ਵਿੱਚ ਇਹਦੇ ਪੀਲਾ ਛੱਲਾ ਲੱਗਿਆ ਹੋਇਆ ਪਲਾਸਟਿਕ ਦਾ। ਠੀਕ ਹੈ ਜੀ, ਆ ਲਓ ਜੀ। ਬਾਕੀ ਬਾਬਿਓ ਆਹ ਸੀਗੀ ਆਪਣੀ ਮੁਕੰਮਲ ਕਬੂਤਰੀ। ਤੇ ਦੇਖੋ ਮੇਰਾ ਵੀਰ, ਜ਼ੋਰ ਦੇਖੋ ਯਾਰ ਕਬੂਤਰੀ ਕਿਵੇਂ ਲਾਉਂਦੀ ਹੱਥ 'ਚ ਆ ਕੇ। ਤੇ ਆਓ ਮੇਰਾ ਭਰਾ, ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ।